ਮੈਂ ਫੋਨ ਕਰਦਾ, ਕਿਆ ਕਰਦਾ ਮੇਰਾ ਕੁੜੀਆ ਫੋਨ ਨਹੀਂ ਚੁੱਕਿਆ ਤੁਸੀਂ। ਮੈਂ ਕਿੱਦਾਂ ਜੀ ਨੂੰ ਕੀਤਾ ਆ ਕੇ ਫੋਨ ਮੈਂ। ਇੱਥੇ ਕੋਈ ਮਰ ਜੇ ਕਰ ਜੇ ਕੁੜੀ ਆ, ਤੁਹਾਨੂੰ ਅਮਰੀਕਾ ਦੇ ਵਿੱਚ ਕਿਸੇ ਦਾ ਕੋਈ ਨਹੀਂ, ਕੋਈ ਕੀ ਕਹਿੰਦਾ, ਕੋਈ ਕੀ ਨਹੀਂ ਕਹਿੰਦਾ ਕੋਈ ਵੀ।
ਮੈਂ ਜਵਾਬ ਪੁੱਤ ਪੁੱਤ ਜੋ ਵੀ ਕਰਨਾ ਕਰ ਲਓ, ਮੈਂ ਇੱਥੇ ਵੀ ਧੱਕੇ ਖਾਦੇ ਆ, ਪੁੱਤ ਆਹ ਵੀ ਕੰਮ ਕਰ ਲਓ, ਪੁੱਤ ਆਹ ਵੀ ਕੰਮ ਕਰ ਲਓ, ਮੈਂ ਪੈਸੇ ਲਾਈ ਜਾਊਂਗਾ। ਮੈਂ ਤੇ ਇਹੋ ਗੱਲ ਕਹਿੰਦਾ ਰਿਹਾ।
ਮਾਂ ਪਿਓ ਦਾ ਵਿਛੋੜਾ ਵੀ ਪਿਆ ਵੇ।
ਟਰਾਲਾ ਵੱਜ ਗਿਆ ਰੁੱਖ ਦੇ ਵਿੱਚ।
ਬੇਟਾ ਅੱਜ ਤੋਂ 2 ਸਾਲ ਪਹਿਲਾਂ ਗਿਆ ਸੀ ਆਸਟ੍ਰੇਲੀਆ ਤੇ ਉੱਥੇ ਮੁੜ ਕੇ ਫਿਰ ਲੜਕਾ ਹੋਇਆ ਹੁਣ 1.5 ਸਾਲ ਦਾ।
ਹੂੰ ਹੂੰ
ਤੇ ਹੁਣ ਪਹਿਲੋਂ ਤੇ ਕਹਿੰਦਾ ਸੀ ਵੀ ਮੈਂ ਲੋਕਲ ਹੀ ਚੱਲਦਾ ਗੱਡੀ 'ਤੇ, ਫਿਰ ਉਹਨੂੰ ਕਹਿੰਦਾ ਮੈਂ ਟਰਾਲਾ ਫੜ ਲਿਆ, ਕੋਈ ਗੱਲ ਨਹੀਂ। ਤੇ ਥੋੜ੍ਹਾ ਚਿਰ ਹੋਇਆ ਕੰਮ 'ਤੇ ਲੱਗੇ ਨੂੰ।
ਹੂੰ ਹੂੰ
ਤੇ ਜਦੋਂ ਹੁਣ ਸਾਨੂੰ ਅਸਲੀਅਤ ਦਾ ਤੇ ਵਿੱਚੋਂ ਪੂਰਾ ਪਤਾ ਨਹੀਂ ਲੱਗ ਰਿਹਾ, ਪਰ ਕਹਿੰਦੇ ਆ ਵੀ ਉਹ ਮਾਲ ਲਾਹ ਕੇ ਤੇ ਜਦੋਂ ਫਿਰ ਵਾਪਸ ਆ ਰਿਹਾ ਸੀ ਤੇ ਨੈਪਕਿਨ ਲੱਦੇ ਸੀ ਉਹਨਾਂ ਨੇ, ਗੱਡੀ ਫਿਰ ਲੋਡ ਸੀ। ਤੇ ਜਦੋਂ ਉਹਨਾਂ ਨੇ ਕੀ ਹੋਏ ਇੱਥੇ 250 ਕਿਲੋਮੀਟਰ 200 ਰਹਿ ਗਿਆ ਘਰ ਤੋਂ, 500 ਕਿਲੋਮੀਟਰ ਪੈਂਡਾ ਤੈਅ ਕਰ ਆਇਆ। ਆਏ ਜਦੋਂ ਇੱਥੇ ਤੇ ਇੱਥੇ ਆਣ ਕੇ ਸਮਝ ਨਹੀਂ ਲੱਗੀ ਵੀ ਜਾਂ ਵੀ ਹੁਣ ਕਾਰਨ ਕੀ ਹੋਇਆ, ਵੀ ਕਿਉਂ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਇਹ ਨਹੀਂ ਪਤਾ ਲੱਗ ਸਕਿਆ।
ਤੇ ਕੀ ਹੋਇਆ ਐਕਸੀਡੈਂਟ ਤੋਂ ਬਾਅਦ ਫਿਰ ਅੱਗ ਉੱਗ ਲੱਗੀ?
ਤੇ ਉਸ ਤੋਂ ਬਾਅਦ ਆ ਕਹਿੰਦੇ ਵੀ ਗੱਡੀ ਵੱਜਦਿਆਂ ਸਾਰ ਹੀ ਉਹਨੂੰ ਅੱਗ ਲੱਗ ਗਈ ਗੱਡੀ ਨੂੰ।
ਅੱਛਾ।
ਤੇ ਗੱਡੀ ਮਤਲਬ ਅੱਗ ਹੀ ਇੰਨੀ ਉਹਨੇ ਜ਼ੋਰ ਨਾਲ ਸੀ ਵੀ ਉਹ ਲਾਗੇ ਪਿਛਲੇ ਬੰਨੇ ਸਾਡਾ ਰਿਸ਼ਤੇਦਾਰ ਇੱਕ ਆ ਰਿਹਾ ਵਾ ਗੱਡੀ ਉੱਤੇ, ਉਹਦੇ ਕੋਲ ਲਾਗੇ ਜਾਇਆ ਨਹੀਂ ਗਿਆ ਉਹਦੇ ਕੋਲ, ਮਤਲਬ ਅੱਗ ਹੀ ਇੰਨੀ ਸੀ ਜ਼ੋਰ ਨਾਲ।
ਹੂੰ ਹੂੰ
ਹੋ ਸਕਦਾ ਉਹ ਨੈਪਕਿਨ ਵੀ ਵਿੱਚ ਜ਼ਿਆਦਾ ਸੜ ਗਏ ਹੋਣ, ਉਹਦੇ ਕਰਕੇ ਵੀ ਜ਼ਿਆਦਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਉਹਨਾਂ ਦੀ 36 ਸਾਲ ਜੀ, 88 ਦਾ ਜਨਮ ਹੈ ਉਹਨਾਂ ਦਾ।
ਅੱਛਾ।
ਹਾਂਜੀ, 88।
ਹੁਣ ਮੰਗ ਕਰਦੇ ਆਪਾਂ ਸਰਕਾਰ ਕੋਲ ਕੁਝ, ਕੋਈ ਵੀ ਡੈੱਡ ਬੋਡੀ ਵਗੈਰਾ ਉਹਨਾਂ ਦੀ ਆ ਜਾਏ ਇੱਧਰ।
ਅਸਲੀਅਤ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਉਹਨਾਂ ਦਾ ਡੈੱਡ ਬੋਡੀ ਕਿੱਦਾਂ ਵਾ ਕੀ ਨਹੀਂ ਉਹਦਾ, ਕਿਉਂਕਿ ਅਜੇ ਉਹ ਪੁਲਿਸ ਕਿਸੇ ਨੂੰ ਵਿਖਾ ਨਹੀਂ ਰਹੀ ਉਹ।
ਹੂੰ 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 ਹੂੰ।
ਹਾਂਜੀ, ਇਹਦੇ ਬਾਰੇ ਨਾ ਕੋਈ ਪੱਕਾ।
ਇਹ ਸਾਨੂੰ ਅੱਜ ਸਵੇਰੇ 8:30 ਵਜੇ ਫੋਨ ਆਇਆ ਜੀ। ਉੱਥੇ ਰਿਸ਼ਤੇਦਾਰ ਜਿਹੜੇ ਉਹਦੀ ਮਿਸਿਜ ਉਹਨੇ ਕੀਤਾ ਕਿ ਰੋਡ 'ਤੇ ਆ ਰਹੇ ਸੀ, ਅਚਨਚੇਤ ਉਹ ਉਹਨਾਂ ਦਾ ਐਕਸੀਡੈਂਟ ਹੋਣ ਤੋਂ ਬਾਅਦ ਉਹ ਟਰਾਲੇ ਨੂੰ ਅੱਗ ਲੱਗ ਗਈ ਆ। ਅੱਗ ਲੱਗਣ ਤੋਂ ਬਾਅਦ ਹੁੰਦੇ ਕਾਫੀ ਉਹ ਜਿਹੜੀ ਉਹਦੀ ਡੈੱਡ ਬੋਡੀ ਉਹਨੂੰ ਵੀ ਵਿੱਚ ਹੀ ਜ਼ਿਆਦਾਤਰ ਸਾੜੀ ਗਈ ਹੈ। ਅਤੇ ਅਸੀਂ ਤਾਂ ਇਹੋ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਜਿਹੜੀ ਡੈੱਡ ਬੋਡੀ ਲਿਆ ਸਕੇ, ਕਿਉਂਕਿ ਬੜਾ ਪਰਿਵਾਰ ਮਿਹਨਤੀ ਆ ਅਤੇ ਇੱਕ ਗਰੀਬ ਪਰਿਵਾਰ ਆ। ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣੀ ਇੱਧਰ ਉੱਧਰ ਕਰਕੇ ਉਹਨੂੰ ਬੱਚੇ ਨੂੰ ਬੜੀ ਮੁਸ਼ਕਿਲ ਨਾਲ ਪੈਸੇ ਇਕੱਠੇ ਕਰਕੇ ਉਹਨੂੰ ਭੇਜਿਆ।
ਤੇ ਮਾਂ-ਬਾਪ ਨੂੰ ਤਾਂ ਇਹੋ ਹੁੰਦਾ ਵੀ ਚਲੋ ਮੈਂ ਹੁਣ ਅੰਤਿਮ ਜੇ ਦਰਸ਼ਨ ਹੋ ਜਾਣ, ਉਹਦੇ ਤੇ ਇਹੋ ਹੀ ਆ। ਦੂਸਰਾ, ਅਸੀਂ ਸਰਕਾਰ ਕੋਲ ਮੰਗ ਕਰਦੇ ਆ ਵੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਇੱਥੇ ਹੀ ਦਿੱਤਾ ਜਾਵੇ, ਤਾਂ ਸਾਡੇ ਜਿਹੜੇ ਬੱਚੇ ਉਹ ਬਾਹਰ ਵਿਦੇਸ਼ਾਂ ਧੱਕੇ ਨਾ ਖਾਣ, ਕਿਉਂਕਿ ਜਦੋਂ ਇਹੋ ਜਿਹਾ ਮੌਕਾ ਆਉਂਦਾ ਤੇ ਫੇਰ ਬੰਦਾ ਸੋਚਦਾ ਵੀ ਸਾਡੇ ਬੱਚੇ ਸਾਡੇ ਕੋਲ ਚਾਹੀਦੇ, ਮਾਂ-ਬਾਪ ਦੇ ਕੋਲ। ਇਸ ਲਈ ਇਹ ਪਰਿਵਾਰ 'ਤੇ ਬੜਾ ਵੱਡਾ ਦੁੱਖਾਂ ਦਾ ਪਹਾੜ ਡਿੱਗਾ ਵਾ। ਸਾਰਾ ਪਿੰਡ ਹੀ ਅੱਜ ਬਹੁਤ ਸਦਮੇ 'ਚ ਆ, ਕਿਉਂਕਿ ਇੱਕ ਬੜਾ ਮਿਹਨਤੀ ਪਰਿਵਾਰ ਤੇ ਸ਼ਰੀਫ, ਉਹ ਬੱਚਾ ਵੀ ਬੜਾ ਸ਼ਰੀਫ ਸੀ, ਮਿਲਣਸਾਰ ਸੀ ਔਰ ਗੁਰਸਿੱਖ ਸੀ। ਉਹਨੇ ਉੱਥੇ ਵੀ ਗੁਰਸਿੱਖੀ ਆਪਣੀ ਰੱਖੀ ਆ, ਪੂਰਾ ਆਪਣਾ ਗੁਰਸਿੱਖੀ ਵਾਲਾ ਜੀਵਨ ਹੀ ਰੱਖਿਆ। ਇੱਥੇ ਵੀ ਉਹ ਬੱਚਿਆਂ ਨੂੰ ਬੜੀ ਗੁਰਸਿੱਖੀ ਵਾਲੀ ਸੇਧ ਦਿੰਦਾ ਹੈ। ਤੇ ਬਹੁਤ ਜ਼ਿਆਦਾ ਦੁੱਖਾਂ ਦਾ ਪਹਾੜ ਇਹ ਪਰਿਵਾਰ ਡਿੱਗਾ ਵਾ। ਇਹੋ ਹੀ ਸਰਕਾਰਾਂ ਕੋਲ ਮੰਗ ਕਰਦੇ ਆ ਵੀ ਵੱਧ ਤੋਂ ਵੱਧ ਇੱਥੇ ਰੁਜ਼ਗਾਰ ਦੇ ਵਸੀਲੇ ਪੈਦਾ ਕਰੋ, ਤਾਂ ਜਿਹੜੇ ਬੱਚੇ, ਸਾਡੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਇੱਥੇ ਮਾਂ-ਬਾਪ ਦੇ ਕੋਲ ਹੀ ਰਹੇ।
ਡਬਲ ਟਰਾਲਾ ਸੀ ਇਹਦੇ ਕੋਲੇ, ਇਹ ਲੋਡ ਲੈ ਕੇ ਆ ਰਿਹਾ ਸੀ ਨੈਪਕਿਨ ਪੇਪਰ ਜਿਹੜੇ ਸੀ। ਐਡੀਲੇਡ ਤੋਂ ਆਇਆ ਸੀ ਇਹ, 700 ਕਿਲੋਮੀਟਰ ਦੱਸਦੇ ਆ ਪੈਂਦਾ ਸਫ਼ਰ ਇਹ। 500 ਮੀਲ ਤੈਅ ਕਰ ਆਇਆ, 200 ਮੀਲ ਇਹਦਾ ਰਹਿ ਗਿਆ ਏ ਇਹਦੇ ਘਰ ਤੋਂ। ਅਚਨਚੇਤ ਹੀ ਕੀ ਭਾਣਾ ਵਾਪਰਿਆ ਉਸ ਵੇਲੇ ਕਿ ਗੱਡੀ ਜਿਹੜੀ ਆ, ਟਰਾਲਾ ਜਿਹੜਾ ਜਾ ਟਕਰਾਇਆ ਦਰਖਤ ਦੇ ਨਾਲ। ਸੁਣਨ ਮੁਤਾਬਕ ਹੈ ਕਿ ਇਹ ਟਰਾਲੇ ਨੂੰ ਅੱਗ ਲੱਗ ਗਈ ਤੇ ਬੁਰੀ ਤਰ੍ਹਾਂ ਜਿਹੜਾ ਸੀ ਸੜ ਕੇ ਸੁਆਹ ਹੋ ਗਿਆ ਸਾਰੇ ਟਰਾਲਾ। ਹੁਣ ਅਜੇ ਪੱਕਾ ਪਤਾ ਨਹੀਂ ਲੱਗ ਰਿਹਾ ਕਿ ਡੈੱਡ ਬੋਡੀ ਵਿੱਚੋਂ ਬਚੀ ਹੈ ਨਹੀਂ, ਕਿ ਸਾਡੇ ਦਰਸ਼ਨ ਵੀ ਅਸੀਂ ਉਹਦੇ ਕਰ ਸਕਦੇ ਕਿ ਨਹੀਂ। ਅਸੀਂ ਵੇਟ ਕਰ ਰਹੇ ਆ, ਅਸੀਂ ਅਪਲਾਈ ਕਰਤੇ ਆ ਵੀਜ਼ੇ, ਵੀਜ਼ਾ ਮਿਲਦਾ ਤੇ ਫਿਰ ਅਸੀਂ ਦੋਵੇਂ ਜੀ ਜਾਵਾਂਗੇ, ਜਾ ਕੇ ਪਤਾ ਲੱਗੂਗਾ ਅਸਲੀਅਤ ਕੀ ਕਰਨੀ।
ਕੋਈ ਸਰਕਾਰ ਕੋਲ ਮੰਗ ਕਰਦੇ ਕੋਈ?
ਸਰਕਾਰ ਕੋ ਮੰਗ ਸਾਡੀ ਇਹੀ ਆ, ਜੇ 75 ਸਾਲ ਤਾਂ ਹੋ ਗਏ, ਜਿਹੜੀ ਵੀ ਸਰਕਾਰ ਆਈ ਆ ਕੋਈ ਸਿਸਟਮ ਨੂੰ ਸੁਧਾਰ ਨਹੀਂ ਸਕੀ। ਜੇ ਤੋਂ ਦੁਖੀ ਹੋ ਕੇ ਅਸੀਂ ਜਿਹੜਾ ਇਹ ਬੱਚੇ ਬਾਹਰ ਭੇਜੇ। ਜੇ ਇੱਥੇ ਇੰਡੀਆ 'ਚ ਸਿਸਟਮ ਚੰਗਾ ਹੋਵੇ ਤੇ ਸਾਨੂੰ ਇਹ ਦੁਖਦਾਈ ਘਟਨਾਵਾਂ ਨਾ ਵਾਪਰਨ, ਸਾਡੇ ਲੱਕ ਤਾਂ ਨਾ ਟੁੱਟਣ, ਬੁੱਤ ਤਾਂ ਨਾ ਸਾਡੇ ਜਾਣ ਘਰਾਂ ਚੋਂ। ਅਸੀਂ ਇੱਥੇ ਕੋਈ ਰੁਜ਼ਗਾਰ ਦੇ ਇਹਨਾਂ ਨੇ ਸਾਧਨ ਪੈਦਾ ਕੀਤੇ ਹੋਣ, ਇੱਥੇ ਜਿੰਨੀਆਂ ਇਹਨਾਂ ਨੇ ਵਿੱਦਿਆ ਹਾਸਲ ਕੀਤੀ, ਇੱਥੇ ਨੌਕਰੀਆਂ ਮਿਲ ਸਕਦੀਆਂ ਨੇ।
ਉਹਦਾ ਨਾਂ ਕੀ ਸੀ ਤੇ ਕਿੰਨੀ ਕੁ ਏਜ ਸੀ ਉਹਦੀ?
ਏਜ ਭਗਵੰਤ ਸਿੰਘ ਨਾਂ ਸੀ, ਛੋਟਾ ਨਾਂ ਅਸੀਂ ਪਿੰਕਾ ਕਰਕੇ ਕਹਿੰਦੇ ਸੀ ਤੇ ਉਮਰ 36 ਸਾਲ ਸੀ ਉਹਦੀ।